ਦੀਪ ਤੇ ਹੋਰ ਫੈਕਲਟੀ ਮੈਂਬਰਸ ਤੇ ਸਟਾਫ, ਜੋ ਕਿ ਇੱਥੇ ਰੀਜਨਲ ਸੈਂਟਰ ਦੇ ਵਿੱਚ ਅੱਜ ਅ, ਅੰਤਰਰਾਸ਼ਟਰੀ ਮਹਿਲਾ ਦਿਵਸ ਜਿਹੜਾ ਹੈ ਉਸ ਨੂੰ ਬੈਠੀ ਹੈ, ਉਹਦੇ ਵਿੱਚ ਕੁਝ ਮੇਰੇ ਸਟੂਡੈਂਟਸ ਵੀ ਹਨ, ਕੁਝ ਮੇਰੇ ਕਲੀਗਸ ਵੀ ਹਨ, ਤਾਂ ਬਹੁਤ ਅੱਛਾ ਲੱਗ ਰਿਹਾ ਹੈ। ਸੁਮਨ ਮੈਡਮ ਦੇ ਨਾਲ ਮੈਂ ਕੁਝ ਦੇਰ ਕੰਮ ਕੀਤਾ ਹੈ, ਤਾਂ ਅੱਛਾ ਲੱਗ ਰਿਹਾ ਹੈ ਆਣਾ, ਇੱਕ ਆਪਣੇ ਵ- ਪਰਿਵਾਰ ਵਰਗਾ ਜਿਹੜਾ ਹੈ ਮਾਹੌਲ ਲੱਗ ਰਿਹਾ ਹੈ। ਮੈਂ ਕੋਈ ਬਹੁਤ ਲੰਬਾ ਚੌੜਾ ਭਾਸ਼ਣ ਨਹੀਂ ਦੇਣਾ ਹੈ, ਜਸਟ ਇੱਕ ਆਪਣੀ ਜੋ ਮੇਰੀਆਂ ਨਿੱਜੀ ਐਕਸਪੀਰੀਐਂਸਸ ਹੈਗੇ ਹੈ ਜਿਹੜੇ, ਉਹਨਾਂ ਦੇ ਵਿੱਚੋਂ ਹੀ ਗੱਲਾਂ ਕਰਾਂਗੀ ਮੈਂ, ਅਹ, ਕਿਉਂਕਿ ਅੱਜ ਦਾ ਤੁਹਾਡਾ ਟੌਪਿਕ ਜਿਹੜਾ ਹੈ ਉਹ ਮਹਿਲਾ ਸਸ਼ਕਤੀਕਰਨ ਤੇ ਹੈ। ਤਾਂ ਮਹਿਲਾ ਸਸ਼ਕਤੀਕਰਨ ਦਾ ਇੱਕ ਐਗਜ਼ਾਮਪਲ ਤਾਂ ਤੁਸੀਂ ਸਾਹਮਣੇ ਸੀਟਾਂ ਤੇ ਬੈਠੇ ਦੇਖ ਹੀ ਰਹੇ ਹੋ ਕਿ ਜਿੰਨੇ ਵੀ ਇਹਨਾਂ ਕੁਰਸੀਆਂ ਤੇ ਬੈਠੇ ਹਨ, ਸਾਰੀਆਂ ਮਹਿਲਾਵਾਂ ਹੀ ਹਨ। ਤਾਂ ਇੱਕ ਬਿਗ ਹੈਂਡ ਫॉर them ਜਿਨ੍ਹਾਂ ਨੇ ਤੁਹਾਡਾ ਪ੍ਰੋਗਰਾਮ ਕੰਡਕਟ ਕਰਾਇਆ ਹੈ। ਔਰ ਮੇਲ ਮੈਂਬਰਸ ਮੈਨੂੰ ਬੜੇ ਗਿਣੇ ਚੁਣੇ ਲੱਗ ਰਹੇ ਹਨ ਇੱਥੇ, ਈਵਨ ਕਿ ਸਟੂਡੈਂਟਸ ਦੇ ਵਿੱਚ ਵੀ ਦੇਖੋ ਤੁਸੀਂ, ਲੜਕੀਆਂ ਦੀ ਗਿਣਤੀ ਜ਼ਿਆਦਾ ਹੈ। ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਕਾਫੀ ਹੱਦ ਤੱਕ ਮਹਿਲਾ ਨੂੰ ਸਸ਼ਕਤ ਕਰਨ ਦੇ ਵਿੱਚ ਕਾਮਯਾਬ ਹੋ ਚੁੱਕੇ ਹਾਂ, ਕਿਉਂਕਿ ਮੇਰੇ ਆਪਣੇ ਕਾਲਜ ਦੇ ਵਿੱਚ ਵੀ ਮੈਂ ਦੇਖਦੀ ਹਾਂ ਕਿ ਅਹ, ਕੋਈ ਟਾਈਮ ਸੀ, ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ, ਮੇਰੇ ਕਾਲਜ ਦੇ ਵਿੱਚ ਸਿਰਫ ਚਾਰ ਮੇਲ ਮੈਂਬਰਸ ਰਹਿ ਗਏ ਸੀ ਅੱਸੀ ਦੇ ਸਟਾਫ ਦੇ ਵਿੱਚੋਂ, ਔਰ ਬਾਕੀ ਸਾਰੇ ਜਿਹੜੇ ਸੀ ਉਹ ਮਾਈਨੋਰਿਟੀ ਦੇ ਵਿੱਚ ਆ ਗਏ ਸੀ ਮੇਲ ਮੈਂਬਰਸ, ਔਰ ਸਾਰੀਆਂ ਹੀ ਮਹਿਲਾਵਾਂ ਸਨ, ਅਸੀਂ ਸਾਰੇ ਲੇਡੀ ਟੀਚਰਸ ਹੀ ਸਾਂ। ਉਸ ਤੋਂ ਬਾਅਦ ਅ, ਨਵੀਂ ਭਰਤੀ ਹੋਈ ਸੈਪਟੈਂਬਰ ਦੇ ਵਿੱਚ, ਟੀਚਰਸ ਆਣੇ ਸ਼ੁਰੂ ਹੋਏ, ਤਾਂ ਉਹਦੇ ਵਿੱਚ ਵੀ ਜਿਹੜੇ ਅੱਸੀ ਪਰਸੈਂਟ ਸਟਾਫ ਸੀ ਜਿਹੜਾ, ਉਹ ਲੇਡੀ ਸਟਾਫ ਹੀ ਹੈ। ਤਾਂ a big hand for us ਕਿ ਅਸੀਂ ਸਾਰੇ ਜਣੇ ਜਿਹੜੇ ਹਾਂ, ਹਰ ਜਗ੍ਹਾ ਦੇ ਉੱਪਰ ਅਸੀਂ ਮੱਲਾਂ ਮਾਰ ਰਹੇ ਹਾਂ। ਅ, ਜਿੱਥੋਂ ਤੱਕ ਅਸੀਂ ਇਸ ਟੌਪਿਕ ਦੀ ਗੱਲ ਕਰਦੇ ਹਾਂ, ਤਾਂ ਬੱਚੇ ਤੁਸੀਂ ਦੇਖੋ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਉੱਪਰ ਲੈਕਚਰਸ ਕਰਾਉਣ ਦੀ ਜਾਂ ਇਹ ਦਿਨ ਮਨਾਉਣ ਦੀ ਕਿਉਂ ਲੋੜ ਪਈ, ਕਿ ਔਰਤ ਨੂੰ ਜਿਹੜਾ ਹੈ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਬਹੁਤ ਸਦੀਆਂ ਤੋਂ ਦਬਾਇਆ ਜਾ ਰਿਹਾ ਸੀ। ਈਵਨ ਕਿ ਅਸੀਂ ਜਿਹੜੇ ਡਿਵੈਲਪਡ ਕੰਟਰੀਜ਼ ਹਨ, ਜਿਵੇਂ ਯੂਰਪੀਅਨ ਕੰਟਰੀਜ਼ ਹਨ ਜਾਂ ਇੰਗਲੈਂਡ ਹੈ ਜਾਂ ਅਮਰੀਕਾ ਹੈ, ਉੱਥੇ ਵੀ ਔਰਤਾਂ ਨੂੰ ਵੋਟ ਤੱਕ ਦੇਣ ਦਾ ਹੱਕ ਵੀ ਲੜ ਕੇ ਲੈਣਾ ਪਿਆ ਉਹਨਾਂ ਨੂੰ ਆਪਣਾ। ਤਾਂ ਉਸ ਦੇ ਵਾਸਤੇ ਉਹ ਸਮੇਂ ਸਨ ਜਦੋਂ ਕਿ ਇਹ ਇੱਕ ਮੂਵਮੈਂਟ ਚੱਲੀ ਕਿ ਔਰਤਾਂ ਨੂੰ ਅ, ਸਸ਼ਕਤ ਕਰਨ ਦੀ ਜ਼ਰੂਰਤ ਹੈ, ਵੂਮਨ ਇੰਪਾਵਰਮੈਂਟ ਦੀ ਜ਼ਰੂਰਤ ਹੈ। ਅ, ਉਹ ਕੰਟਰੀਜ਼ ਜਿਹੜੀਆਂ ਹਨ, ਹਾਲੇ ਉਹ ਵੀ ਇਸ ਰੇਸ ਦੇ ਵਿੱਚ ਹਨ, ਇਸ ਪ੍ਰੋਗਰੈਸ ਰੇਸ ਦੇ ਵਿੱਚ ਹਨ ਕਿ ਪ੍ਰੋਸੈਸ ਦੇ ਵਿੱਚ ਹਨ ਕਿ ਅਸੀਂ ਮਹਿਲਾ ਨੂੰ ਸਸ਼ਕਤ ਕਰੀਏ, ਔਰ ਜਦਕਿ ਇੰਡੀਆ ਵਰਗਾ ਜਿਹੜਾ ਕੰਟਰੀ ਹੈ, ਹਾਲੇ ਇੱਥੇ ਸਾਨੂੰ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ ਇਸ ਦੇ ਵਾਸਤੇ, ਕਿਉਂਕਿ ਕਈ ਇਸ ਤਰ੍ਹਾਂ ਦੇ ਇਲਾਕੇ ਹਨ ਜਿੱਥੇ ਕਿ ਹਾਲੇ ਵੀ ਔਰਤ ਨੂੰ ਪੜ੍ਹਾਈ ਦਾ ਹੱਕ ਨਹੀਂ ਹੈ, ਹਾਲੇ ਵੀ ਉਸ ਨੂੰ ਸਕੂਲ ਤੋਂ ਹਟਾ ਲਿਆ ਜਾਂਦਾ ਹੈ, ਛੋਟੀ ਉਮਰ ਦੇ ਵਿੱਚ ਵਿਆਹ ਕਰ ਦਿੱਤਾ ਜਾਂਦਾ ਹੈ। ਤਾਂ ਇਸੇ ਦੇ ਲਈ ਸਾਨੂੰ ਹਾਲੇ ਵੀ ਇਹ ਦਿਨ ਜਿਹੜੇ ਹਨ ਮਨਾਉਣੇ ਪੈਂਦੇ ਹਨ, ਸਾਨੂੰ ਇਸ ਦੇ ਵਾਸਤੇ ਹੀ ਕੰਮ ਕਰਨਾ ਪੈਂਦਾ ਹੈ।
ਅ, ਇੱਕ ਛੋਟੀ ਜਿਹੀ ਮੈਂ ਐਗਜ਼ਾਮਪਲ ਦਿੰਦੀ ਹਾਂ ਆਪਣੀ ਨਿੱਜੀ ਲਾਈਫ ਤੋਂ ਕਿ ਅਸੀਂ ਚਾਰ ਸਿਸਟਰਸ ਹਾਂ, ਬ੍ਰਦਰ ਕੋਈ ਨਹੀਂ ਹੈ। ਮੇਰੇ ਮਦਰ ਵੀ ਦੋ ਸਿਸਟਰਸ ਹੀ ਸਨ ਔਰ ਮੇਰੇ ਨਾਨਾ ਜੀ ਜਿਹੜੇ ਸਨ, ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਮੇਰੇ ਮਦਰ ਨੂੰ ਐਮਏ ਇੰਗਲਿਸ਼ ਕਰਾਇਆ। I am talking about nineteen thirty four ਦੇ ਵਿੱਚ ਮੇਰੀ ਮਦਰ ਦਾ ਜਨਮ ਹੋਇਆ and he was the founder of a school. ਮੇਰੇ ਨਾਨਾ ਜੀ ਹੈਡਮਾਸਟਰ ਸਨ, ਤਾਂ ਉਹਨਾਂ ਨੇ ਸੋਚਿਆ ਕਿ ਮੇਰੀਆਂ ਦੋ ਬੇਟੀਆਂ ਹਨ, ਮੈਂ ਇਹਨਾਂ ਨੂੰ ਪੜ੍ਹਾਉਣਾ ਹੈ ਔਰ ਮੇਰੇ ਮਦਰ ਨੂੰ ਉਹਨਾਂ ਨੇ ਪੜ੍ਹਾਇਆ। ਉਹਨਾਂ ਮੇਰੇ ਮਾਮਾ ਵੀ ਕੋਈ ਨਹੀਂ ਸੀ, ਮੇਰੇ ਮਦਰ ਵੀ ਦੋ ਸਿਸਟਰਸ ਹੀ ਸਨ। ਅੱਗੋਂ ਅਸੀਂ ਚਾਰ ਸਿਸਟਰਸ ਹੋਈਆਂ। ਮੇਰੇ ਫਾਦਰ ਔਰ ਮੇਰੇ ਮਦਰ ਨੇ ਸਾਨੂੰ ਲੜਕਿਆਂ ਵਾਂਗ ਪਾਲਿਆ, ਪਰ ਅਸੀਂ ਕਦੇ ਵੀ ਉਹਨਾਂ ਦਾ ਸਿਰ ਜਿਹੜਾ ਸੀ ਉਹ ਨੀਵਾਂ ਨਹੀਂ ਹੋਣ ਦਿੱਤਾ। ਅਸੀਂ ਚਾਰੋਂ ਸਿਸਟਰਸ ਸੀ। ਤਿੰਨ ਸਿਸਟਰਸ ਅਸੀਂ ਕਾਲਜ ਦੇ ਵਿੱਚ ਸੀ, ਦੋ ਰਿਟਾਇਰ ਹੋ ਚੁੱਕੀਆਂ ਹਨ, ਮੈਂ ਪ੍ਰਿੰਸੀਪਲ ਤੱਕ ਪਹੁੰਚ ਗਈ ਹਾਂ। ਥਰਡ ਸਿਸਟਰ ਜਿਹੜੀ ਸੀਗੀ ਮੇਰੀ, ਉਹ ਉਹਨੇ ਐਮਏ ਇਕਨੋਮਿਕਸ ਕੀਤੀ, ਫਿਰ ਉਹ ਹੁਡਾ ਦੇ ਵਿੱਚ ਉਹਨੇ ਕਾਫੀ ਦੇਰ ਤੱਕ ਜੌਬ ਕੀਤੀ। ਤਾਂ ਇਹ ਹੈ ਸਸ਼ਕਤੀਕਰਨ, ਕਿ ਸਸ਼ਕਤੀਕਰਨ ਜਿਹੜਾ ਹੈ ਉਹ ਘਰ ਤੋਂ ਸ਼ੁਰੂ ਹੁੰਦਾ ਹੈ, ਸਾਡੇ ਸਾਡੇ ਪੇਰੈਂਟਸ ਤੋਂ ਸ਼ੁਰੂ ਹੁੰਦਾ ਹੈ। ਜਦੋਂ ਸਾਡੇ ਪੇਰੈਂਟਸ ਸਾਨੂੰ ਇੰਨੇ ਕੁ ਹੱਕ ਦਿੰਦੇ ਹਨ, ਇੰਨੇ ਕੁ ਰਾਈਟਸ ਦਿੰਦੇ ਹਨ ਕਿ ਅਸੀਂ ਪੜ੍ਹ ਲਿਖ ਜਾਈਏ, ਪਰ ਉਸ ਦੇ ਵਿੱਚ ਬਹੁਤ ਸਾਰਾ ਯੋਗਦਾਨ ਸਾਡਾ ਆਪਣਾ ਵੀ ਹੁੰਦਾ ਹੈ ਕਿ ਅਸੀਂ ਉਸ ਆਜ਼ਾਦੀ ਦਾ ਕੀ ਕਿੰਨਾ ਕੁ ਫਾਇਦਾ ਉਠਾ ਰਹੇ ਹਾਂ, ਕਿ ਅਸੀਂ ਆਪਣੇ ਪੇਰੈਂਟਸ ਦੀ ਦਿੱਤੀ ਹੋਈ ਆਜ਼ਾਦੀ ਨੂੰ ਇੱਕ ਸਹੀ ਦਿਸ਼ਾ ਦੇ ਵਿੱਚ ਲੈ ਕੇ ਜਾ ਰਹੇ ਹਾਂ ਜਾਂ ਨਹੀਂ। ਕਿ ਅੱਜ ਜਿਵੇਂ ਮੇਰੇ ਪੇਰੈਂਟਸ ਜੇ ਹੁੰਦੇ ਅੱਜ, ਤਾਂ ਮੈਨੂੰ ਇੱਕ ਪ੍ਰਿੰਸੀਪਲ ਦੀ ਪਦਵੀ ਤੇ ਬੈਠੇ ਮੈਨੂੰ ਲੱਗਦਾ ਹੈ ਕਿ ਉਹਨਾਂ ਦਾ ਸਿਰ ਜਿਹੜਾ ਸੀ ਉਹ ਬਹੁਤ ਹੀ ਉੱਚਾ ਹੋਣਾ ਸੀ। ਤਾਂ ਇਹ ਜਿਹੜੀ ਹੈ, ਇਸ ਨੂੰ ਅਸੀਂ ਵੂਮਨ ਇੰਪਾਵਰਮੈਂਟ ਕਹਿੰਦੇ ਹਾਂ। ਲੜਕੀਆਂ ਨੂੰ ਅੱਜ ਕੱਲ੍ਹ ਬਹੁਤ ਲਿਬਰਟੀ ਹੈ। ਇਸ ਦੇ ਵਾਸਤੇ ਕੁਝ ਅਸੀਂ ਜਿਹੜਾ ਕਹਿੰਦੇ ਹਾਂ ਕਿ ਪੋਪੂਲੇਸ਼ਨ ਜਿਹੜੀ ਹੈ, ਅਸੀਂ ਸਿੰਗਲ ਚਾਈਲਡ ਨੋਰਮ ਤੇ ਜਾਂ ਟੂ ਚਾਈਲਡ ਨੋਰਮ ਤੇ ਹੋ ਗਏ ਹਾਂ ਕਿ ਇੱਕ ਲੜਕਾ ਹੈ ਜਾਂ ਇੱਕ ਲੜਕੀ ਹੈ। ਲੇਕਿਨ ਜਦੋਂ ਵੱਡੀਆਂ ਫੈਮਿਲੀਜ਼ ਹੁੰਦੀਆਂ ਸੀਗੀਆਂ ਤਾਂ ਉੱਥੇ ਲੜਕੀਆਂ ਨੂੰ ਇਸ ਤਰ੍ਹਾਂ ਦੀ ਆਜ਼ਾਦੀ ਨਹੀਂ ਮਿਲਦੀ ਸੀ, ਪਰ ਅਸੀਂ ਖੁਸ਼ਕਿਸਮਤ ਹਾਂ। ਦੂਸਰੀ ਗੱਲ ਜਿਹੜੀ ਹੈ, ਵੂਮਨ ਇੰਪਾਵਰਮੈਂਟ ਦੇ ਵਿੱਚ ਇੱਕ ਰੋਲ ਜਿਹੜਾ ਹੈ ਸਭ ਤੋਂ ਵੱਡਾ ਕੀ ਅਦਾ ਕਰਦਾ ਹੈ? Financial independence. Financial independence ਜਿਹੜੀ ਹੈ ਉਹ ਤੁਹਾਨੂੰ ਸਸ਼ਕਤ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਉਸ ਦਾ ਹੈ। ਜਦੋਂ ਤੱਕ ਤੁਸੀਂ ਲੜਕੀਆਂ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਨਹੀਂ ਹੋਣਗੀਆਂ, ਉਨੀ ਦੇਰ ਤੱਕ ਅਸੀਂ ਆਪਣੇ ਆਪ ਨੂੰ ਐਮਪਾਵਰਡ ਨਹੀਂ ਮੰਨ ਸਕਦੀਆਂ। ਕਿਸੇ ਦੇ ਅੱਗੇ ਹੱਥ ਫੈਲਾਉਣਾ, ਕਿਸੇ ਤੋਂ ਸੌ ਸੌ ਰੁਪਈਆ ਮੰਗਣਾ, ਕਿਸੇ ਤੋਂ ਆਪਣੇ ਡੇਲੀ ਦੇ ਖਰਚੇ ਦੇ ਵਾਸਤੇ ਪੈਸੇ ਮੰਗਣੇ ਬਹੁਤ ਔਖੇ ਹਨ। ਜੇ ਤੁਹਾਡੀ ਆਪਣੀ ਪਾਕਟ ਦੇ ਵਿੱਚ ਪੈਸੇ ਹਨ, ਤੁਹਾਡੀ ਆਪਣੀ ਅਕਾਊਂਟ ਦੇ ਵਿੱਚ ਪੈਸੇ ਹਨ, ਤਾਂ ਤੁਹਾਨੂੰ ਆਪਣੇ ਆਪ ਹੀ ਕੀ ਆ ਜਾਂਦਾ ਹੈ? ਇੱਕ ਕੌਨਫੀਡੈਂਸ ਆ ਜਾਂਦਾ ਹੈ ਕਿ I am not dependent upon anybody, ਮੇਰੇ ਪਰਸ ਦੇ ਵਿੱਚ ਪੈਸੇ ਹਨ। ਮੈਂ ਜਦੋਂ ਪੜ੍ਹਾਉਂਦੀ ਸੀ, ਮੈਂ ਉਦੋਂ ਵੀ ਆਪਣੀ ਕਲਾਸ ਦੇ ਵਿੱਚ ਇਹੀ ਕਹਿੰਦੀ ਹੁੰਦੀ ਸੀ ਕਿ ਤੁਸੀਂ ਸਭ ਖੁਸ਼ਕਿਸਮਤ ਹੋ ਕਿ ਤੁਹਾਡੇ ਪੇਰੈਂਟਸ ਤੁਹਾਨੂੰ ਕਾਲਜ ਦੇ ਵਿੱਚ ਭੇਜ ਰਹੇ ਹਨ। ਇਹੀ ਚਾਰ ਪੰਜ ਸਾਲ ਹਨ ਜਿਸ ਦੇ ਵਿੱਚ ਕਿ ਤੁਸੀਂ ਆਪਣੀ ਲਾਈਫ ਨੂੰ ਬਣਾ ਸਕਦੇ ਹੋ, ਉਹ ਤੋਂ ਬਾਅਦ ਮੌਜਾਂ ਹੀ ਮੌਜਾਂ ਹਨ।
ਮੈਂ ਵੀ ਇਹੀ ਮਹਿਸੂਸ ਕੀਤਾ ਨਾ ਕਿ ਪੜ੍ਹਨਾ ਬਹੁਤ ਔਖਾ ਲੱਗਦਾ ਹੈ, ਕਿਉਂਕਿ ਇਹੀ ਉਮਰ ਹੁੰਦੀ ਹੈ ਜਦੋਂ ਹਰ ਚੀਜ਼, ਛੋਟੀ ਛੋਟੀ ਚੀਜ਼ ਅਟਰੈਕਟ ਲੱਗ ਕਰਦੀ ਹੈ ਤੁਹਾਨੂੰ। ਤੁਹਾਨੂੰ ਕੈਂਟੀਨ ਤੇ ਬੈਠਣਾ ਅੱਛਾ ਲੱਗਦਾ ਹੈ, ਤੁਹਾਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਬੈਠ ਕੇ ਗੱਲਾਂ ਮਾਰਨੀਆਂ ਅੱਛੀਆਂ ਲੱਗਦੀਆਂ ਹਨ। ਅਸੀਂ ਸੋਚਦੇ ਹਾਂ ਕਿ ਕੋਈ ਨਹੀਂ, ਅੱਜ ਪੀਰੀਅਡ ਮਿਸ ਕਰ ਦਿੱਤਾ, ਕੋਈ ਗੱਲ ਨਹੀਂ ਹੈ, ਕੱਲ੍ਹ ਨੂੰ ਲਗਾ ਲਗਾ ਲਵਾਂਗੇ। ਪਰ ਇਹ ਜੇ ਇੱਕ ਵਾਰੀ ਸਮਾਂ ਨਿਕਲ ਗਿਆ, ਇਹ ਵਾਪਸ ਨਹੀਂ ਆਉਣਾ ਹੈ। ਤਾਂ ਸਿਰਫ ਤੁਹਾਡੀ ਚਾਰ ਕਾਲਜ ਦੇ ਵਿੱਚ ਤੁਹਾਡੀ ਚਾਰ ਸਾਲ ਦੀ ਮਿਹਨਤ ਹੈ ਔਰ ਅੱਗੇ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਤੁਹਾਡੀ ਤਿੰਨ ਸਾਲ ਦੀ ਮੈਂ ਮਿਹਨਤ ਮੰਨਦੀ ਹਾਂ, ਜਿਹਦੇ ਵਿੱਚ ਕਿ ਤੁਸੀਂ ਐਮਏ ਕਰਦੇ ਹੋ ਜਾਂ ਤੁਸੀਂ ਨੈਟ ਦੀ ਤਿਆਰੀ ਕਰਦੇ ਹੋ, ਤਾਂ ਉਹ ਚਾਰ ਪੰਜ ਸਾਲ ਆਪਾਂ ਕੁੱਲ ਮਿਲਾ ਕੇ ਸੋਚੀਏ ਤਾਂ ਛੇ ਸੱਤ ਸਾਲ ਦੀ ਔਖ ਹੈ। ਉਸ ਤੋਂ ਬਾਅਦ ਦੇਖੋ ਕਿ you will be the owner of your own life. ਤੁਸੀਂ ਆਪਣੀ ਜ਼ਿੰਦਗੀ ਦੇ ਖੁਦ ਮਾਲਿਕ ਬਣ ਜਾਂਦੇ ਹੋ ਔਰ ਤੁਸੀਂ ਸਾਰੀ ਦੁਨੀਆ ਨੂੰ ਜਿਹੜਾ ਹੈ ਤੁਸੀਂ ਕੀ ਕਰ ਸਕਦੇ ਹੋ, ਜਿੱਤ ਸਕਦੇ ਹੋ। ਤਾਂ ਇੱਕ ਫਾਈਨੈਂਸ਼ੀਅਲ ਇੰਡੀਪੈਂਡੈਂਸ ਜਿਹੜੀ ਹੈ ਬਹੁਤ ਜ਼ਰੂਰੀ ਹੈ। ਉਸ ਦੇ ਨਾਲ ਤੁਹਾਡਾ ਆਪਣਾ ਇੱਕ ਵਿਊ ਪੁਆਇੰਟ, ਇੱਕ ਨਜ਼ਰੀਆ ਜਿਹੜਾ ਹੈ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਸਰਕਾਰਾਂ ਬਹੁਤ ਕੁਝ ਕਰ ਰਹੀਆਂ ਹਨ, ਤੇਤੀ ਪਰਸੈਂਟ ਰਿਜ਼ਰਵੇਸ਼ਨ ਕਰ ਦਿੱਤੀ ਔਰਤਾਂ ਵਾਸਤੇ, ਔਰਤਾਂ ਦੇ ਵਾਸਤੇ ਇਲੈਕਸ਼ਨਸ ਦੇ ਵਿੱਚ ਸੀਟਾਂ ਰਿਜ਼ਰਵ ਕਰ ਦਿੱਤੀਆਂ, ਕਨਸਟੀਚੁਐਂਸੀਜ਼ ਰਿਜ਼ਰਵ ਕਰ ਦਿੱਤੀਆਂ। ਪਰ ਅਸੀਂ ਉੱਥੇ ਵੀ ਦੇਖਦੇ ਹਾਂ ਕਿ ਅੱਗੇ ਕੌਣ ਲੱਗਦਾ ਹੈ ਹਮੇਸ਼ਾ ਉਹਨਾਂ ਦੇ ਹਸਬੈਂਡਸ। ਲੇਡੀਜ਼ ਜਿਹੜੀਆਂ ਹਨ ਉਹ ਸਿਰਫ ਕੀ ਬਣ ਕੇ ਰਹਿ ਜਾਂਦੀਆਂ? ਰਬੜ ਸਟੈਂਪ ਬਣ ਕੇ ਰਹਿ ਜਾਂਦੀਆਂ ਹਨ। ਇੱਕ ਛੋਟੀ ਜਿਹੀ ਐਗਜ਼ਾਮਪਲ ਹੋਰ, ਕਿਉਂਕਿ ਮੈਂ ਤੁਹਾਨੂੰ ਕਿਹਾ ਕਿ ਮੈਂ ਬਹੁਤਾ ਭਾਸ਼ਣ ਨਹੀਂ ਦੇਣਾ, ਮੈਂ ਆਪਣੇ ਐਕਸਪੀਰੀਅੰਸ ਤੋਂ ਹੀ ਗੱਲ ਸੁਣਾਵਾਂਗੀ। ਮੈਨੂੰ ਆਪਣਾ ਆਧਾਰ ਕਾਰਡ ਜਿਹੜਾ ਸੀ ਉਹਦੇ ਤੇ ਐਡਰੈਸ ਚੇਂਜ ਕਰਾਉਣ ਦੀ ਜ਼ਰੂਰਤ ਸੀ ਔਰ ਉਸ ਦੇ ਵਾਸਤੇ ਇਲਾਕੇ ਦੇ ਐਮਸੀ ਤੋਂ ਕੀ ਕਰਵਾਉਣਾ ਪੈਂਦਾ ਹੈ? ਅਟੈਸਟ ਕਰਵਾਉਣਾ ਪੈਂਦਾ ਹੈ। ਮੈਂ ਸੁਵਿਧਾ ਸੈਂਟਰ ਗਈ, ਉਹਨਾਂ ਨੇ ਮੈਨੂੰ ਕਿਹਾ ਕਿ ਜੀ ਤੁਸੀਂ ਆਹ ਫਾਰਮ ਲੈ ਜਾਓ ਔਰ ਆਪਣੇ ਇਲਾਕੇ ਦੇ ਜਿਹੜਾ ਐਮਸੀ ਹੈ ਉਹਦੇ ਤੋਂ, ਮੇਰੇ ਇਲਾਕੇ ਦੀ ਐਮਸੀ ਲੇਡੀ ਹੈ। ਮੈਂ ਉਹਦੇ ਘਰ ਗਈ, she was in the kitchen. ਉਹ ਆਪਣੀ ਰਸੋਈ ਦੇ ਵਿੱਚ, ਕਿਉਂਕਿ ਮਾਰਨਿੰਗ ਸੀ, ਮੈਂ ਵੀ ਕਾਲਜ ਆਉਣਾ ਸੀਗਾ। ਮੈਂ ਸਾਢੇ ਅੱਠ ਵਜੇ ਉਹਦੇ ਘਰੇ ਗਈ, ਉਹ ਕਿਚਨ ਦੇ ਵਿੱਚ ਬ੍ਰੈਕਫਾਸਟ ਬਣਾ ਰਹੀ ਸੀ। ਉਹਦਾ ਹਸਬੈਂਡ ਡਰਾਇੰਗ ਰੂਮ ਦੇ ਵਿੱਚ ਬੈਠਾ ਹੋਇਆ, ਉਹਦੇ ਕੋਲੇ ਸਟੈਂਪਸ ਪਈਆਂ ਹਨ। ਉਹਨੇ ਮੈਨੂੰ ਕਿਹਾ, ਦਿਖਾਓ ਜੀ ਕੀ ਹੈ। ਮੈਂ ਕਿਹਾ ਕਿ ਮੈਂ ਇੱਦਾਂ ਕਰਕੇ ਸਾਈਨ ਕਰਵਾਉਣੇ ਹਨ। ਉਹਨੇ ਸਟੈਂਪਸ ਚੱਕੀਆਂ, ਉਹਨੇ ਲਗਾਈਆਂ, ਫਿਰ ਉਹ ਫਾਰਮ ਲੈ ਕੇ ਮੇਰਾ ਆਪਣੀ ਵਾਈਫ ਕੋਲੇ ਕਿਚਨ 'ਚ ਗਿਆ, ਕਿਉਂਕਿ ਉਹ ਖੁਦ ਸਾਈਨ ਨਹੀਂ ਕਰ ਸਕਦਾ ਸੀ, ਕਿਉਂਕਿ ਸਾਈਨ ਤਾਂ ਉਹਦੀ ਵਾਈਫ ਨੇ ਹੀ ਕਰਨੇ ਸੀ ਨਾ। ਤਾਂ ਉਹ ਕਿਚਨ 'ਚ ਗਿਆ, ਉੱਥੋਂ ਸਾਈਨ ਕਰਵਾ ਕੇ ਉਹ ਮੇਰੇ ਕੋਲੇ ਲੈ ਕੇ ਆਇਆ। ਸੋ this is, ਆਪਾਂ ਕਹਿ ਦਿੰਦੇ ਹਾਂ ਕਿ ਉਹ ਐਮਸੀ ਹੈ, ਪਰ ਕੀ ਉਹ ਸਹੀ ਮਾਇਨਿਆਂ ਦੇ ਵਿੱਚ ਐਮਸੀ ਹੈ? ਨਹੀਂ ਹੈ। ਜਦੋਂ ਕੋਈ ਫੰਕਸ਼ਨ ਹੁੰਦਾ ਹੈ ਸਾਡੇ ਏਰੀਆ ਦੇ ਵਿੱਚ, ਜਦੋਂ ਕੋਈ ਫੰਕਸ਼ਨ ਹੁੰਦਾ ਹੈ ਤਾਂ ਉਹਦਾ ਹਸਬੈਂਡ ਹਮੇਸ਼ਾ ਚੀਫ ਗੈਸਟ ਹੁੰਦਾ ਹੈ ਔਰ ਉਹ ਪਿੱਛੇ ਪਿੱਛੇ ਵਿਚਾਰੀ ਸਿਰ ਢੱਕ ਕੇ ਤੇ ਉਹਦੇ ਮਗਰ ਮਗਰ ਤੁਰੀ ਫਿਰਦੀ ਹੈ। ਤਾਂ ਹਾਂਜੀ, ਤੇ ਇਹ ਵੂਮਨ ਐਮਪਾਵਰਮੈਂਟ ਦੀ ਅਸੀਂ ਗੱਲ ਕਰਦੇ ਹਾਂ। ਅਸੀਂ ਇਹਨਾਂ ਚੀਜ਼ਾਂ ਤੋਂ ਨਿਕਲਣਾ ਹੈ, ਅਸੀਂ ਇਹਨਾਂ ਚੀਜ਼ਾਂ ਤੋਂ ਨਿਕਲਣਾ ਹੈ, ਕਿਉਂਕਿ ਉਹਦੇ ਹਸਬੈਂਡ ਨੇ ਉਹ ਕਿਉਂਕਿ ਉਹ ਹਾਊਸ ਵਾਈਫ ਸੀ, ਉਹਦੇ ਹਸਬੈਂਡ ਨੇ ਉਹਨੂੰ ਇਲੈਕਸ਼ਨ ਤਾਂ ਲੜਾ ਦਿੱਤੇ, ਪਰ ਉਹਨੂੰ ਉਨੀ ਆਜ਼ਾਦੀ ਨਹੀਂ ਦੇ ਸਕਿਆ ਜਿੰਨੀ ਕਿ ਉਸ ਨੂੰ ਚਾਹੀਦੀ ਸੀਗੀ। ਤਾਂ ਇਸੇ ਕਰਕੇ ਹੀ ਬੱਚਿਓ ਮੈਂ ਕਹਿੰਦੀ ਹਾਂ ਕਿ ਪੜ੍ਹਾਈ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਪੜ੍ਹਾਈ ਤੋਂ ਬਿਨਾਂ ਤੁਸੀਂ ਕੁਝ ਨਹੀਂ ਕਰ ਸਕਦੇ ਔਰ ਪੜ੍ਹਾਈ ਦੇ ਨਾਲ ਹੀ ਤੁਹਾਨੂੰ ਫਾਈਨੈਂਸ਼ੀਅਲ ਇੰਡੀਪੈਂਡੈਂਸ ਆਏਗੀ।
ਦੂਸਰਾ ਹੈ ਕਿ ਔਰਤਾਂ ਦੀ ਜੇ ਅਸੀਂ ਗੱਲ ਕਰੀਏ ਤਾਂ ਕੁਦਰਤ ਨੇ ਵੀ ਔਰਤਾਂ ਨੂੰ ਸਟਰੋਂਗ ਬਣਾਇਆ ਹੈ। ਇਹ ਤਾਂ ਇੱਕ ਜਿਹੜੀ ਹੈ ਮੇਲ ਡੋਮੀਨੇਟਿੰਗ ਸੁਸਾਇਟੀ ਸੀ ਜਿਹਦੇ ਵਿੱਚ ਉਹਦੇ ਵਿੱਚ ਕਿ ਔਰਤਾਂ ਨੂੰ ਕਮਜ਼ੋਰ ਸਾਬਿਤ ਕਰ ਦਿੱਤਾ। ਜੇ ਅਸੀਂ ਸਾਇੰਟੀਫਿਕਲੀ ਵੀ ਦੇਖੀਏ ਤਾਂ ਔਰਤਾਂ ਦੇ ਵਿੱਚ ਦੋ ਕ੍ਰੋਮੋਸੋਮਸ ਹਨ, X X, ਔਰ ਆਦਮੀ ਦੇ ਵਿੱਚ ਇੱਕ X ਹੈ ਔਰ ਇੱਕ Y ਹੈ। ਜਦੋਂ ਡਬਲ ਜਿਹੜੀ ਚੀਜ਼ ਆ ਗਈ ਤਾਂ ਉਸ ਚੀਜ਼ ਨੇ ਆਟੋਮੈਟਿਕਲੀ ਸਾਨੂੰ ਕੀ ਕਰ ਦੇਣਾ ਹੈ? ਸਟਰੋਂਗ ਬਣਾ ਦੇਣਾ ਹੈ। ਤਾਂ ਔਰਤਾਂ ਨੂੰ ਤਾਂ ਕੁਦਰਤ ਨੇ ਵੀ ਸਟਰੋਂਗ ਬਣਾ ਕੇ ਭੇਜਿਆ ਹੈ। ਸਿਰਫ ਸਾਨੂੰ ਆਪਣੀ ਕਪੈਸਿਟੀ, ਆਪਣੀ ਇਸ ਚੀਜ਼ ਨੂੰ ਰਿਕਗਨਾਈਜ਼ ਕਰਨ ਦੀ ਜ਼ਰੂਰਤ ਹੈ ਕਿ we are capable to do anything. ਅਸੀਂ ਇਹ ਘਰ ਘੁਸਰੂ ਬਣ ਕੇ ਨਹੀਂ ਰਹਿ ਸਕਦੇ ਹਾਂ। ਤੁਸੀਂ ਦੇਖਿਆ, ਸੁਨੀਤਾ ਵਿਲੀਅਮਸ ਨੌਂ ਮਹੀਨੇ ਉਹ ਸਪੇਸ ਦੇ ਵਿੱਚ ਰਹਿ ਕੇ ਆਈ ਹੈ, ਜਿੱਥੋਂ ਕਿ ਉਹ ਬੱਸ ਫੜ ਕੇ ਆ ਵੀ ਨਹੀਂ ਸਕਦੀ ਸੀ ਵਾਪਸ, ਔਰ ਉਹਨੂੰ ਇਹ ਵੀ ਨਹੀਂ ਪਤਾ ਸੀ ਕਿ ਮੈਂ ਵਾਪਸ ਜਾਊਂਗੀ ਵੀ ਕਿ ਨਹੀਂ ਜਾਊਂਗੀ। ਔਰ ਨੌਂ ਮਹੀਨੇ ਉਹ ਸਪੇਸ ਦੇ ਵਿੱਚ ਜਿੱਥੋਂ ਕਿ ਵਾਪਸੀ ਦੀ ਉਮੀਦ ਜਿਹੜੀ ਸੀਗੀ ਉਹ ਪੁਆਇੰਟ ਇੱਕ ਪਰਸੈਂਟ ਸੀ। ਸੋਚੋ ਕਿ ਉਸ ਔਰਤ ਨੂੰ ਮੈਂਟਲੀ ਕਿੰਨਾ ਸਟਰੋਂਗ ਹੋਣਾ ਪਿਆ ਹੋਣਾ, ਕਿ how mentally strong she is, ਕਿ ਉਹਨੂੰ ਉਮੀਦ ਸੀ, ਆਪਣੀ ਫੈਮਿਲੀ ਨੂੰ ਪਿੱਛੇ ਛੱਡ ਕੇ ਗਈ ਹੋਈ ਹੈ ਉਹ, ਔਰ ਉਹਨੂੰ ਪਤਾ ਨਹੀਂ ਹੈ ਕਿ ਮੈਂ ਵਾਪਸ ਜਾਵਾਂਗੀ ਕਿ ਨਹੀਂ। ਅਸੀਂ ਲਿਫਟ ਦੇ ਵਿੱਚ ਬੰਦ ਹੋ ਜਾਈਏ ਤਾਂ ਸਾਡਾ ਸਾਹ ਮਰ- ਅਸੀਂ ਮਰਨ ਵਾਲੇ ਹੋ ਜਾਂਦੇ ਹਾਂ। ਪੌੜੀਆਂ ਦੇ ਵਿੱਚ, ਜੇ ਸਾਨੂੰ ਕਮਰੇ ਦੇ ਵਿੱਚ, ਅਸੀਂ ਈਵਨ ਕਿ ਵਾਸ਼ਰੂਮ ਦੇ ਵਿੱਚ ਵੀ ਜੇ ਕੋਈ ਸਾਨੂੰ ਬਾਹਰੋਂ ਕੁੰਡੀ ਲਗਾ ਜਾਏ ਤਾਂ ਅਸੀਂ ਕੀ ਕਰਦੇ ਹਾਂ? ਸਾਡੀ ਜਾਨ ਤੇ ਬਣ ਆਉਂਦੀ ਹੈ ਕਿ ਅਸੀਂ ਤਾਂ ਬੰਦ ਹੋ ਗਏ ਬਿਲਕੁਲ, ਹੁਣ ਕੀ ਬਣੇਗਾ, ਸਾਹ ਘੁੱਟ ਜਾਏਗਾ। ਉਹ ਲੇਡੀ ਜਿਹੜੀ ਸੀ ਉਹ ਨੌਂ ਮਹੀਨੇ ਰਹੀ ਤੇ ਇਸ ਤੋਂ ਪ੍ਰੂਫ ਹੁੰਦਾ ਹੈ ਕਿ ਔਰਤਾਂ ਜਿਹੜੀਆਂ ਹਨ ਉਹ ਕਿੰਨੀਆਂ ਮੈਂਟਲੀ ਸਟਰੋਂਗ ਹਨ। ਸਿਰਫ ਤੁਹਾਨੂੰ ਆਪਣੀ ਕੈਪੇਬਿਲਿਟੀ ਨੂੰ ਰੈਕਗਨਾਈਜ਼ ਕਰਨ ਦੀ ਜ਼ਰੂਰਤ ਹੈ ਔਰ ਜੇ ਅਸੀਂ ਇਹਨਾਂ ਚੀਜ਼ਾਂ ਦੇ ਉੱਪਰ ਖਰੇ ਉਤਰਾਂਗੇ, ਜੇ ਅਸੀਂ ਇਹਨਾਂ ਚੀਜ਼ਾਂ ਨੂੰ ਫੋਲੋ ਕਰਾਂਗੇ, ਤਾਂ ਹੀ ਇਸ ਤਰ੍ਹਾਂ ਦੇ ਦਿਨ ਮਨਾਉਣ ਦੀ ਫਾਇਦਾ ਹੈ। Otherwise all these things are futile. ਇਹਨਾਂ ਚੀਜ਼ਾਂ ਦਾ ਲੈਕਚਰ ਕਰਾ ਲਿੱਤਾ, ਤੁਸੀਂ ਮੈਨੂੰ ਚੀਫ ਗੈਸਟ ਬੁਲਾ ਲਿਆ ਕਿ ਕਿਉਂਕਿ ਮੈਂ ਇੱਕ ਔਰਤ ਹਾਂ, ਮੈਨੂੰ ਬੁਲਾ ਲਿਆ, ਮੈਂ ਇੱਥੇ ਆਪਣਾ ਭਾਸ਼ਣ ਦੇ ਕੇ ਚਲੀ ਗਈ। ਤੁਸੀਂ ਇਹਨਾਂ ਚੀਜ਼ਾਂ ਨੂੰ ਜੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਤੱਕ ਨਹੀਂ ਉਤਾਰੋਗੇ, ਉਨੀ ਦੇਰ ਤੱਕ ਕੋਈ ਫਾਇਦਾ ਨਹੀਂ ਹੋਏਗਾ ਇਹਨਾਂ ਦਿਵਸ ਮਨਾਉਣ ਦਾ ਜਾਂ ਇਹਨਾਂ ਦਾ ਇਸ ਤਰ੍ਹਾਂ ਦੇ ਸੈਮੀਨਾਰਸ ਕਰਾਉਣ ਦਾ। ਇਸ ਕਰਕੇ ਬੱਚਿਓ, ਇਹਨਾਂ ਚੀਜ਼ਾਂ ਨੂੰ ਰੱਖੋ ਆਪਣੇ ਵਿੱਚ। ਜੋ ਤੁਹਾਨੂੰ ਮਾਪੇ ਨੇ ਆਜ਼ਾਦੀ ਦਿੱਤੀ ਹੈ, ਉਸ ਦਾ ਸਹੀ ਫਾਇਦਾ ਉਠਾਓ, ਕਿਉਂਕਿ ਮੈਂ ਇੱਕ ਕੋਐਡ ਕਾਲਜ ਦੇ ਵਿੱਚ ਪੜ੍ਹਾਉਂਦੀ ਹਾਂ, ਮੈਂ ਵੀ ਰੋਜ਼ ਦੇਖਦੀ ਹਾਂ ਬੱਚਿਆਂ ਨੂੰ। ਅੱਜ ਕੱਲ੍ਹ ਅਸੀਂ ਵੀ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਮਰਜ਼ੀ ਅਸੀਂ ਕਹਿ ਲਈਏ ਕਿ ਅਸੀਂ ਮਾਡਰਨ ਹਾਂ, ਪਰ ਔਰਤ ਦੀਆਂ ਕੁਝ ਲਿਮਿਟੇਸ਼ਨਸ ਹਨ, ਕਿਉਂਕਿ ਅਸੀਂ ਬਾਇਓਲੋਜੀਕਲੀ ਜਿਹੜੇ ਹਾਂ ਅਸੀਂ ਉਸ ਤਰ੍ਹਾਂ ਦੇ ਬਣੇ ਹੋਏ ਹਾਂ। ਬਾਇਓਲੋਜੀਕਲੀ ਸੁਸਾਇਟੀ ਤਾਂ ਜਾਣ ਦਿਓ ਸੁਸਾਇਟੀ ਨੂੰ, ਕੋਈ ਗੱਲ ਨਹੀਂ ਹੈ, ਕੋਈ ਫਰਕ ਨਹੀਂ ਪੈਂਦਾ ਸੁਸਾਇਟੀ ਦਾ, ਪਰ ਇਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਨਾ ਕਰੀਏ ਜਿਹਦੇ ਨਾਲ ਕਿ ਸਾਡੇ ਮਾਪੇ ਦਾ ਸਿਰ ਨੀਵਾਂ ਹੋਵੇ। ਆਜ਼ਾਦੀ ਮਿਲੀ ਹੈ, ਓਪਨ ਦੇ ਵਿੱਚ ਬੈਠੋ। ਮੇਬੀ ਮੈਨੂੰ ਨਹੀਂ ਪਤਾ ਰੀਜਨਲ ਸੈਂਟਰ ਦੇ ਵਿੱਚ ਕੀ ਮਾਹੌਲ ਹੈ, ਪਰ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਮੈਂ ਆਪਣੇ ਐਕਸਪੀਰੀਅੰਸ ਤੋਂ ਗੱਲ ਕਰਾਂਗੀ, ਤਾਂ ਮੈਂ ਆਪਣੇ ਕਾਲਜ ਦੇ ਵਿੱਚ, ਕਿਉਂਕਿ ਤੁਸੀਂ ਉੱਥੋਂ ਹੀ ਪੜ੍ਹ ਕੇ ਇੱਥੇ ਰੀਜਨਲ ਸੈਂਟਰ ਦੇ ਵਿੱਚ ਆਉਂਦੇ ਹੋ ਫॉर ਪੋਸਟ ਗ੍ਰੈਜੂਏਸ਼ਨ, ਤਾਂ ਮੈਂ ਵੀ ਆਪਣੇ ਕਾਲਜ ਦੇ ਵਿੱਚ ਦੇਖਦੀ ਹਾਂ। ਮੈਂ ਹਮੇਸ਼ਾ ਬੱਚਿਆਂ ਨੂੰ ਇਹੀ ਕਹਿੰਦੀ ਹਾਂ ਕਿ ਬੇਟਾ, ਤੁਸੀਂ ਸਾਡੀਆਂ ਅੱਖਾਂ ਦੇ ਸਾਹਮਣੇ ਬੈਠੇ ਹੋ, we have no problem, ਪਰ ਜਦੋਂ ਤੁਸੀਂ ਆਬਜੈਕਸ਼ਨੇਬਲ ਜਗ੍ਹਾ ਦੇ ਉੱਪਰ ਜਾ ਕੇ, ਮੈਂ ਆਪਣੇ ਕਾਲਜ ਦੇ ਵਿੱਚ ਅਨਾਉਂਸ ਕਰਦੀ ਹਾਂ ਕਿ ਉਹ ਵਾਲੇ ਏਰੀਆ ਦੇ ਵਿੱਚ ਜਾਣਾ ਮਨਾ ਮਨਾ ਹੈ, ਜਿੱਥੇ ਤੱਕ ਅਸੀਂ ਦੇਖ ਹੀ ਨਹੀਂ ਸਕਦੇ ਬੱਚੇ ਨੂੰ ਕਿ ਬੱਚਾ ਉੱਥੇ ਕੀ ਕਰ ਰਿਹਾ ਹੈ, ਉੱਥੇ ਮੇਰਾ ਸਟਾਫ ਨਹੀਂ ਜਾ ਸਕਦਾ ਹੈ, ਤਾਂ ਉਹਨਾਂ ਚੀਜ਼ਾਂ ਦੇ ਉੱਥੇ ਮੈਂ ਗੁਰੇਜ਼ ਕਰਦੀ ਹਾਂ। ਚਾਹੇ ਮੈਂ ਸਟੀਰੀਓਟਾਈਪ ਸਮਝ ਲਓ ਤੁਸੀਂ ਇਸ ਚੀਜ਼ ਨੂੰ, but we have the responsibility. ਤੁਹਾਡੇ ਟੀਚਰਸ ਦੀ ਰਿਸਪੌਂਸਿਬਿਲਿਟੀ ਹੈ। We are your second parents. ਘਰ ਤੋਂ ਬਾਹਰ ਆ ਕੇ ਜਦੋਂ ਤੁਸੀਂ ਕਾਲਜ ਦੇ ਵਿੱਚ ਆਉਂਦੇ ਹੋ ਜਾਂ ਸੈਂਟਰ ਦੇ ਵਿੱਚ ਆਉਂਦੇ ਹੋ, ਤਾਂ ਇੱਥੇ ਤੁਹਾਡੇ ਟੀਚਰਸ ਹੀ ਤੁਹਾਡੇ ਕੀ ਹਨ? ਮਾਂ-ਬਾਪ ਹਨ। ਤਾਂ ਅਸੀਂ ਇਹ ਨਾ ਸੋਚੀਏ ਕਿ ਟੀਚਰਸ ਤਾਂ ਸਿਰਫ ਪੜ੍ਹਾਉਣ ਦੇ ਵਾਸਤੇ ਰੱਖੇ ਹੋਏ ਹੈ, ਕਲਾਸਿਸ ਲਗਾਈਆਂ ਔਰ ਚਲੀਆਂ ਗਈਆਂ। ਤੁਹਾਡਾ ਕੈਰੈਕਟਰ ਬਿਲਡਿੰਗ ਕਰਨਾ ਵੀ ਸਾਡਾ ਇੱਕ ਪਾਰਟ ਆਫ ਡਿਊਟੀ ਹੈ ਔਰ ਉਸ ਨੂੰ ਅਸੀਂ ਸਾਰੇ ਹੀ ਜਿਹੜੇ ਹਾਂ ਬੜੀ ਸੰਜੀਦਗੀ ਦੇ ਨਾਲ ਲੈਂਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਤੁਹਾਨੂੰ ਵਧੀਆ ਨਾਗਰਿਕ ਬਣਾ ਕੇ ਭੇਜੀਏ, ਤੁਹਾਨੂੰ ਆਪਣੀ ਆਪਣੀ ਲਾਈਫ ਦੇ ਵਿੱਚ ਤੁਹਾਨੂੰ ਅਸੀਂ ਸਕਸੈਸਫੁਲ ਹੁੰਦੇ ਦੇਖੀਏ। ਉਹਦੇ ਨਾਲ ਕਦੇ ਤੁਹਾਡੇ ਪੇਰੈਂਟਸ ਨਹੀਂ ਹੈ, ਤੁਹਾਡੇ ਟੀਚਰਸ ਦਾ ਵੀ ਸਿਰ ਉੱਚਾ ਹੁੰਦਾ ਹੈ ਜਦੋਂ ਅਸੀਂ ਤੁਹਾਨੂੰ ਦੇਖਦੇ ਹਾਂ ਕਿ ਸਾਡੇ ਬੱਚੇ ਜਿਹੜੇ ਹਨ ਇੱਥੇ ਪਹੁੰਚੇ ਹੋਏ ਹਨ। ਜੇ ਮੇਰੇ ਕੋਲੇ ਮੇਰਾ ਬੱਚਾ ਆਇਆ, ਬੈਠਾ ਹੋਇਆ, ਪੜ੍ਹ ਰਿਹਾ ਹੈ, ਸਟੇਜ ਕੰਡਕਟ ਕਰਦੇ ਹੋਏ ਮੈਨੂੰ ਬੜਾ ਅੱਛਾ ਲੱਗਿਆ ਕਿ ਚਲੋ, ਮੈਂ ਹਮੇਸ਼ਾ ਕਲਾਸ 'ਚ ਇਹ ਕਹਿੰਦੀ ਹੁੰਦੀ ਹਾਂ ਕਿ ਮੈਂ ਨਹੀਂ ਚਾਹੁੰਦੀ ਜੇ ਮੇਰੇ ਕੋਲ ਇੱਕ ਸੌ ਅੱਸੀ ਬੱਚੇ ਹਨ ਤਾਂ ਇੱਕ ਸੌ ਅੱਸੀ ਦੇ ਇੱਕ ਸੌ ਅੱਸੀ ਬੱਚੇ ਹੀ ਵਧੀਆ ਨਿਕਲਣ। ਜੇ ਮੈਂ ਉਹਦੇ ਵਿੱਚੋਂ ਦਸ ਪਰਸੈਂਟ ਬੱਚੇ ਵੀ ਵਧੀਆ ਕੱਢ ਦਿੱਤੇ ਤਾਂ I will be a successful teacher. ਅਸੀਂ ਕਿਉਂਕਿ ਘਰ ਦੇ ਵਿੱਚ ਵੀ ਮਾਂ-ਬਾਪ ਦੇ ਚਾਰੋਂ ਬੱਚੇ ਇੱਕੋ ਵਰਗੇ ਨਹੀਂ ਹੁੰਦੇ, ਕੋਈ ਬੱਚਾ ਘੱਟ ਹੁੰਦਾ, ਕੋਈ ਵੱਧ ਹੁੰਦਾ ਹੈ, ਠੀਕ ਹੈ। ਤਾਂ ਇਸ ਕਰਕੇ ਬੱਚਿਓ, ਖਾਸ ਕਰਕੇ ਕਿਉਂਕਿ ਗੱਲ ਤਾਂ ਆਪਾਂ ਲੇਡੀਜ਼ ਦੀ, ਲੜਕੀਆਂ ਦੀ ਕਰ ਰਹੇ ਹਾਂ, ਪਰ ਲੜਕਿਆਂ ਦੇ ਵਾਸਤੇ ਵੀ ਬਹੁਤ ਜ਼ਰੂਰੀ ਹੈ। ਅਸੀਂ ਪੈਰੈਂਟਸ ਹਾਂ, ਲੜਕਿਆਂ ਦੇ ਵਾਸਤੇ ਵੀ ਹੈ ਕਿ ਔਰਤਾਂ ਨੂੰ ਇੱਜ਼ਤ ਦੇਣੀ ਸਿੱਖੋ, ਔਰਤਾਂ ਦਾ ਘਰ ਦੇ ਵਿੱਚ ਹੱਥ ਵੰਡਾਓ। Don't think that they are the working maids. ਇਹ ਨਾ ਸੋਚੋ ਕਿ ਮੈਂ ਕਲਾਸ ਦੇ ਵਿੱਚ ਵੀ ਕਹਿੰਦੀ ਹੁੰਦੀ ਸੀ ਕਿ ਲੜਕਿਆਂ ਨੂੰ ਕਿ ਤੁਸੀਂ ਤਿਆਰ ਸ਼ਿਆਰ ਹੋ ਕੇ ਆ ਜਾਂਦੇ ਹੋ, ਕਲਾਸਿਸ ਲਗਾਉਂਦੇ ਨਹੀਂ ਹੋ ਔਰ ਜਾ ਕੇ ਘਰੇ ਕਹਿੰਦੇ ਹੋ ਕਿ ਅਸੀਂ ਤਾਂ ਪੜ੍ਹ ਕੇ ਆਏ ਹਾਂ, ਬਹੁਤ ਥੱਕੇ ਹੋਏ ਹਾਂ। ਔਰ ਤੁਹਾਡੀਆਂ ਸਿਸਟਰਸ ਜਿਹੜੀਆਂ ਹਨ, ਚਾਹੇ ਉਹ ਵੀ ਤੁਹਾਡੇ ਨਾਲ ਹੀ ਘਰੇ ਵੜੀਆਂ ਹੋਣ, ਤੁਹਾਡੀਆਂ ਮਦਰਸ ਫਿਰ ਵੀ ਕਹਿਣਗੀਆਂ, ਤੇਰਾ ਭਰਾ ਥੱਕ ਕੇ ਆਇਆ, ਉਹਨੂੰ ਪਾਣੀ ਦਾ ਗਲਾਸ ਦੇ ਦੇ ਜਾਂ ਇਹਦੀ ਰੋਟੀ ਪਾ ਕੇ ਦੇ ਦੇ, ਠੀਕ ਹੈ। ਤਾਂ ਬੱਚਿਓ, ਬॉयਜ਼ ਵੀ ਜਿਹੜੇ ਹਨ, ਉਹਨਾਂ ਨੂੰ ਵੀ ਆਪਣੀ ਰਿਸਪੌਂਸਿਬਿਲਿਟੀ ਸਮਝਣੀ ਚਾਹੀਦੀ ਹੈ, ਆਪਣੇ ਆਪ ਨੂੰ ਇਸ ਸੁਸਾਇਟੀ ਦੇ ਯੋਗ ਬਣਾਉਣਾ ਚਾਹੀਦਾ ਹੈ। ਕਦੇ ਵੀ ਲੜਕੀਆਂ ਨੂੰ ਆਪਣੇ ਤੋਂ ਘੱਟ ਨਾ ਸਮਝੋ। ਅਸੀਂ ਤੁਹਾਡੇ ਤੋਂ ਘੱਟ ਨਹੀਂ, ਤੁਹਾਡੇ ਬਰਾਬਰ ਤਾਂ ਹੈ ਨਾ ਘੱਟੋ ਘੱਟ। ਹੋ ਸਕਦਾ ਹੈ ਕਿ ਇੱਕ ਪਰਸੈਂਟ ਤੁਹਾਡੇ ਤੋਂ ਅੱਗੇ ਹੀ ਹੋਈਏ, ਪਰ ਮੈਂ ਬਰਾਬਰੀ ਤੱਕ ਹੀ ਰੱਖੂੰਗੀ ਤੁਹਾਡੇ ਕਿ ਅਸੀਂ ਤੁਹਾਡੇ ਬਰਾਬਰ ਹੀ ਹਾਂ। ਤੁਸੀਂ ਵੀ ਆਪਣੇ ਮਾਈਂਡਸੈਟ ਨੂੰ ਚੇਂਜ ਕਰੋ, ਲੜਕੀਆਂ ਨੂੰ ਉਹਨਾਂ ਨੂੰ ਜੋ ਉਹਨਾਂ ਦੀ ਬਣਦੀ ਇੱਜ਼ਤ ਹੈ ਉਹ ਦਿਓ, ਘਰ ਦੇ ਵਿੱਚ ਉਹਨਾਂ ਦਾ ਹੈਲਪ ਕਰਾਓ। ਆਪਣੀ ਮਦਰਸ ਹਨ, ਤੁਹਾਡੀਆਂ ਸਿਸਟਰਸ ਹਨ, ਤੁਹਾਡੀਆਂ ਭਾਬੀਆਂ ਹਨ। Don't take them for granted ਕਿ ਉਹਨਾਂ ਨੂੰ ਇਹ ਨਹੀਂ ਸੋਚਣਾ ਕਿ ਇਹ ਤਾਂ ਸਾਡੇ ਕੰਮ ਵਾਸਤੇ ਹੀ ਬਣੀਆਂ ਹਨ। ਨੋ, ਉਹ ਵੀ ਹਿਊਮਨ ਬੀਇੰਗਸ ਹਨ। They also have their abilities, ਉਹਨਾਂ ਦੀਆਂ ਕੈਪੈਸਿਟੀਜ਼ ਹਨ। ਉਹਨਾਂ ਨੂੰ ਰੈਕਗਨਾਈਜ਼ ਕਰੋ ਔਰ ਉਹਨਾਂ ਨੂੰ ਆਪਣੇ ਬਰਾਬਰ ਦਾ ਸਮਝੋ। ਤਾਂ ਸਿਰਫ ਇਸ ਕਰਕੇ ਕਿਉਂਕਿ ਮੈਂ ਬਹੁਤਾ ਵੱਡਾ ਲੰਬਾ ਚੌੜਾ ਲੈਕਚਰ ਨਹੀਂ ਦੇਣਾ ਹੈ, ਮੈਂ ਆਪਣੇ ਐਕਸਪੀਰੀਐਂਸਿਸ ਤੋਂ ਹੀ ਤੁਹਾਨੂੰ ਗੱਲਾਂ ਸੁਣਾਈਆਂ ਹਨ, ਹਲਕੀਆਂ ਫੁਲਕੀਆਂ ਗੱਲਾਂ ਹਨ। ਤਾਂ ਬੱਚਿਓ, ਮੈਂ ਉਮੀਦ ਕਰਦੀ ਹਾਂ ਕਿ ਥੋੜ੍ਹਾ ਬਹੁਤੀਆਂ ਇਹਨਾਂ ਗੱਲਾਂ ਦੇ ਉੱਪਰ ਤੁਸੀਂ ਪੂਰੇ ਉਤਰਨ ਦੀ ਕੋਸ਼ਿਸ਼ ਕਰੋਗੇ, ਇਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਅਡਾਪਟ ਕਰੋਗੇ। ਤਾਂ ਇੱਕ ਵਾਰੀ ਫੇਰ ਮੈਂ ਪੂਰੇ ਰੀਜਨਲ ਸੈਂਟਰ ਨੂੰ, ਮੈਡਮ ਨਵਦੀਪ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾਇਆ ਔਰ ਇੱਥੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨ ਦਾ ਮੌਕਾ ਦਿੱਤਾ। ਧੰਨਵਾਦ।